ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਜਵਾਨ। Child welfare ਦੇ ਡਿਪਟੀ ਡਾਇਰੈਕਟਰ ਰਾਜਵਿੰਦਰ ਸਿੰਘ ਗਿੱਲ ਮੇਰੇ ਨਾਲ ਮੌਜੂਦ ਨੇ। ਸਰ, Punjab ਦੀ ਜੇ ਆਪਾਂ ਗੱਲ ਕਰਦੇ ਨੇ, ਤੁਸੀਂ ਜੇਲ੍ਹਾਂ ਦੇ ਵਿਚਕਾਰ ਜਾ ਕੇ ਆਏ ਹੋ, ਕਿਉਂਕਿ ਜੇਲ੍ਹਾਂ ਦੇ ਵਿਚਕਾਰ ਆਪਾਂ ਅਮੂਮਨ ਇਹ ਦੇਖਦੇ ਨੇ ਜੇ ਬੱਚੇ ਨੇ ਉਹਨਾਂ ਦੇ ਜੋ ਆਲੇ ਦੁਆਲੇ ਦਾ ਐਟਮੋਸਫੇਅਰ ਉਹ ਸਹੀ ਨਹੀਂ ਹੁੰਦਾ, ਤੇ ਕਿਉਂਕਿ ਉਹ ਜੇਲ੍ਹਾਂ ਦੇ ਵਿਚਕਾਰ ਪਲ ਰਹੇ ਹੁੰਦੇ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਨੇ ਦੋ ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ Punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਸਾਡੀ ਸੋਚ ਹੈ ਕਿ ਜੱਜ ਦਾ ਬੱਚਾ, ਡੀਸੀ ਦਾ ਬੱਚਾ ਤੇ ਰਿਕਸ਼ੇ ਵਾਲੇ ਦਾ ਬੱਚਾ ਇੱਕੋ ਬੈਂਚ ਤੇ ਬਹਿ ਕੇ ਪੜ੍ਹਨੇ ਚਾਹੀਦੇ ਹੈ, ਇੱਕੋ ਸਿਲੇਬਸ ਦੀਆਂ ਕਿਤਾਬਾਂ ਹੋਣੀਆਂ ਚਾਹੀਦੀਆਂ ਉਹਨਾਂ।
ਇਹਨਾਂ ਸਕੂਲਾਂ 'ਚ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੇ ਦਾਖਲਾ ਲਿਆ। ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਦੇ ਲਈ J E E, NEET, U P S C ਦੀ ਤਿਆਰੀ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਨੇ ਬਦਲੀ Punjab ਦੇ ਸਕੂਲਾਂ ਦੀ ਨੁਹਾਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਸੂਬਾ ਸਰਕਾਰ ਦੀ ਇਹ ਪਹਿਲਕਦਮੀ ਖਾਸ ਕਰਕੇ ਗਰੀਬ ਅਤੇ ਪਛੜੇ ਵਰਗਾਂ ਦੇ ਵਿਦਿਆਰਥੀਆਂ ਦੀ ਮਿਆਰੀ ਸਿੱਖਿਆ ਤੱਕ ਪਹੁੰਚ ਯਕੀਨੀ ਬਣਾਏਗੀ। ਉਹਨਾਂ ਕਿਹਾ ਕਿ ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਸਕੂਲਾਂ ਦੇ ਵਿਦਿਆਰਥੀ ਹਰ ਖੇਤਰ ਵਿੱਚ ਮੱਲਾਂ ਮਾਰ ਕੇ ਸੂਬੇ ਦਾ ਨਾਂ ਰੋਸ਼ਨ ਕਰਨਗੇ।
ਤਾਂ ਉਸ ਨੂੰ ਲੈ ਕੇ ਕੋਈ ਰਿਫਾਰਮਸ ਜਾਂ ਕੋਈ ਅਜਿਹੀ ਗੱਲ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ ਸਰਕਾਰ ਨਾਲ?
ਅਸੀਂ ਜਿਹੜਾ ਜੀ women ਕਮਿਸ਼ਨ ਦੇ ਨਾਲ ਚਾਈਲਡ ਰਾਈਟਸ ਪ੍ਰੋਟੈਕਸ਼ਨ ਕਮਿਸ਼ਨ ਵੱਲੋਂ ਜੁਆਇੰਟ ਵਿਜ਼ਿਟ ਕੀਤੀ ਸੀ ਅੰਮ੍ਰਿਤਸਰ ਜੇਲ੍ਹ ਦੀ। ਉਸ ਵਿਜ਼ਿਟ ਦੌਰਾਨ ਜਿਵੇਂ ਮੈਡਮ ਚੇਅਰਪਰਸਨ ਨੇ ਵੀ ਤੁਹਾਨੂੰ ਦੱਸਿਆ, ਉਹਦੇ 'ਚ ਅਸੀਂ ਇਹ ਦੇਖਿਆ ਕਿ ਟੋਟਲ ਉੱਥੇ ਅੱਠ ਬੱਚੇ ਨੇ ਜਿਹੜੇ ਆਪਣੇ mothers ਨਾਲ ਰਹਿ ਰਹੇ ਨੇ। ਔਰ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਛੇ ਸਾਲ ਤੋਂ ਘੱਟ ਉਮਰ ਦੇ ਬੱਚੇ ਹੁੰਦੇ ਨੇ, ਉਹੀ ਮਦਰ ਦੇ ਨਾਲ ਉੱਥੇ ਰਹਿ ਸਕਦੇ ਨੇ, ਕਿਉਂਕਿ ਉਹਨਾਂ ਨੂੰ ਬੱਚਿਆਂ ਨੂੰ ਮਦਰ ਦੀ ਜ਼ਰੂਰਤ ਹੁੰਦੀ ਹੈ। ਜਿਹੜੇ ਉਹ ਬੱਚੇ ਨੇ ਉਹ ਸਾਰੇ ਹੀ ਕੋਈ ਛੇ ਮਹੀਨੇ ਤੋਂ ਲੈ ਕੇ ਇੱਕ ਤੋਂ ਡੇਢ ਸਾਲ ਦੀ ਏਜ ਗਰੁੱਪ ਦੇ ਬੱਚੇ ਨੇ। ਉੱਥੇ ਜਿਹੜੀਆਂ ਬੈਰਕ ਨੇ ਉਹਦੇ ਵਿੱਚ ਲਗਭਗ ਉਹ ਦੋ ਦੋ ਮਦਰ ਇੱਕ ਇੱਕ ਬੈਰਕ ਦੇ ਵਿੱਚ ਰਹਿ ਰਹੀਆਂ ਨੇ। ਸਾਡਾ ਦੋਨਾਂ ਕਮਿਸ਼ਨ ਦਾ ਬੇਸਿਕ ਪਰਪਜ਼ ਇਹੀ ਸੀਗਾ, ਖਾਸ ਕਰਕੇ ਜੇ ਮੈਂ ਸਾਡੇ ਆਪਣੇ ਚਾਈਲਡ ਰਾਈਟਸ ਪ੍ਰੋਟੈਕਸ਼ਨ ਕਮਿਸ਼ਨ ਦੀ ਗੱਲ ਕਰਾਂ, ਸਾਡਾ ਇਹ ਸੀ ਕਿ ਕਿ ਉਹ ਬੱਚਿਆਂ ਨੂੰ ਕਿਸੇ ਕਿਸਮ ਦੀ ਦਿੱਕਤ ਤਾਂ ਨਹੀਂ ਹੈ।
ਪਰ ਜਦੋਂ ਉੱਥੇ ਜਾ ਕੇ ਦੇਖਿਆ, ਸਾਡੇ ਚੇਅਰਮੈਨ ਸਾਹਿਬ ਨੇ ਚੀਜ਼ ਨੂੰ ਬੜਾ ਅੱਛੀ ਤਰ੍ਹਾਂ ਅਬਜ਼ਰਵ ਕੀਤਾ। ਐਜ ਸੱਚ ਜੇ ਬਹੁਤ ਮੇਜਰ ਕੋਈ ਪ੍ਰੋਬਲਮ ਦੀ ਗੱਲ ਕਰੀਏ ਤਾਂ ਉਹਨਾਂ ਬੱਚਿਆਂ ਨੂੰ ਕੋਈ ਉੱਥੇ ਨਹੀਂ ਮਿਲੀ। ਉਹਨਾਂ ਲਈ ਕਰੈਚ ਵੀ ਬਣਿਆ ਹੋਇਆ, ਉਹ ਕਰੈਚ ਦੇ ਵਿੱਚ ਉਹਨਾਂ ਲਈ ਟੋਇਜ਼ ਵੀ ਹੈਗੇ ਨੇ। ਉਹਨਾਂ ਦਾ ਜਿਹੜਾ ਦਿਨ ਦਾ ਜੋ ਟਾਈਮ ਹੈ, ਉਹ ਕਰੈਚ ਦਾ ਉੱਥੇ ਉਹਨਾਂ ਦਾ ਬੱਚਿਆਂ ਦਾ ਵਧੀਆ ਪਾਸ ਹੋ ਰਿਹਾ।
ਬੇਸਿਕ ਆਹਾਰ ਬੱਚਿਆਂ ਨੂੰ ਜੋ ਚਾਹੀਦਾ ਹੁੰਦਾ, ਸਭ ਮਿਲ ਰਿਹਾ।
ਹਾਂ, ਜਿਹੜਾ ਜਿੱਥੋਂ ਤੱਕ ਬੇਸਿਕ ਆਹਾਰ ਦੀ ਗੱਲ ਸੀ, ਉਹ ਵੀ ਉਹਨਾਂ ਨੇ ਸਾਰਾ ਸੈਟਿਸਫੈਕਟਰੀ ਦੱਸਿਆ। ਬਟ ਇੱਕ ਥੋੜ੍ਹਾ ਜਿਹਾ ਉਹਨਾਂ ਨੂੰ ਸੀ ਕਿ ਜਿਹੜੇ ਬੱਚਿਆਂ ਲਈ ਡਾਈਪਰ ਦੀ ਜ਼ਰੂਰਤ ਹੁੰਦੀ ਹੈ, ਉਹ ਇਨਸਫੀਸ਼ੀਐਂਟ ਦੀ ਉਹਨਾਂ ਨੇ ਗੱਲ ਕਰੀ ਸੀ। ਉਹ ਉਸੇ ਵੇਲੇ ਚੇਅਰਮੈਨ ਸਾਹਿਬ ਨੇ ਸੁਪਰਡੈਂਟ, ਜੇਲ੍ਹ ਸੁਪਰਡੈਂਟ ਨੂੰ ਕਿਹਾ ਕਿ ਇਹਨਾਂ ਨੂੰ ਜਿਹੜੇ ਡਾਈਪਰ, ਜੇ ਕੋਈ ਹੋਰ ਲੱਗਦਾ ਹੈ ਕਿ ਬੱਚਿਆਂ ਨੂੰ ਹੋਰ ਜ਼ਿਆਦਾ ਦੀ ਜ਼ਰੂਰਤ ਆ, ਤਾਂ ਉਹ ਤੁਸੀਂ ਦੇ ਆਇਆ ਕਰੋ। ਉਹ ਕਹਿੰਦੇ ਜੀ ਵੀ are ready, ਕੋਈ ਦਿੱਕਤ ਨਹੀਂ, ਜੇ ਸਾਨੂੰ ਦੱਸ ਦਿੰਦੇ ਤਾਂ ਅਸੀਂ ਇੱਦਾਂ ਦੀ ਕੋਈ ਪ੍ਰੋਬਲਮ ਸਾਡੇ ਕੋਲ ਹੈ ਨਹੀਂ।
ਅੱਛਾ, ਅਮੂਮਨ ਜਦ ਇਹ ਬੱਚੇ ਇਹਨਾਂ ਐਟਮੋਸਫੇਅਰ ਦੇ ਵਿਚਕਾਰ ਰਹਿੰਦੇ ਆ, ਇਹਨਾਂ ਨੂੰ ਇੱਕ ਸਾਈਕੋਲੋਜੀਕਲ ਹੈਲਪ ਜਾਂ ਆਪਾਂ ਕਿ ਕਾਉਂਸਲਿੰਗ ਦੀ ਬਹੁਤ ਲੋੜ ਹੁੰਦੀ ਹੈ, ਕਿਉਂਕਿ ਉਹ ਅ, ਅਮੂਮਨ ਅ, ਆਪਾਂ ਦੇਖਦੇ ਨੇ ਕਿ ਮਾਂ ਦੀ ਵੱਲ ਦੇਖਦੇ ਨੇ, ਅ, ਮਤਲਬ ਬਾਕੀ ਬਾਕੀ ਬੱਚਿਆਂ ਤੋਂ ਬਹੁਤ ਵੱਖਰਾ ਸੁਭਾਅ ਵੀ ਅ, ਬਣ ਸਕਦਾ ਉਹਨਾਂ ਦਾ।
ਉਹਦੇ 'ਚ ਮੈਡਮ ਇਹ ਹੈ ਕਿਉਂਕਿ ਬੱਚੇ ਬਹੁਤ ਛੋਟੇ ਨੇ। ਜੇ ਆਪਾਂ ਕਹੀਏ ਛੇ ਮਹੀਨੇ ਤੋਂ ਲੈ ਕੇ ਡੇਢ ਸਾਲ, ਦੋ ਸਾਲ ਤੱਕ ਦੇ ਬੱਚੇ ਦੀ ਕੋਈ ਕਾਉਂਸਲਿੰਗ ਨਹੀਂ ਹੋ ਸਕਦੀ। ਹਾਂ, ਇੱਕ ਉਹਨਾਂ ਦੇ ਬਿਹੇਵੀਅਰ, ਕਿਉਂਕਿ ਉਹ ਰਹਿ ਉੱਦਾਂ ਦੇ ਰਹੇ ਨੇ, ਬੜੇ ਹੋ ਰਹੇ ਨੇ, ਉਹ ਆਲੇ ਦੁਆਲੇ ਇਹੀ ਦੇਖਦੇ ਨੇ ਕਿ ਇੱਕ ਟਾਈਮ ਬੰਦ ਹੋਣਾ ਪੈਂਦਾ, ਬਾਹਰ ਨਿਕਲਣਾ ਪੈਂਦਾ। ਉਹਦੇ ਲਈ ਵੀ ਸੁਜੈਸਟਡ ਟੂ the mothers ਕਿ ਵੀ ਤੁਸੀਂ ਅੱਠ ਹੋ, ਅੱਠ ਹੀ ਜੇ ਤੁਹਾਨੂੰ ਅਸੀਂ ਇੱਕ ਬੈਰਕ ਦੇ ਵਿੱਚ ਰਹੋ, ਸੋ that ਜਿੰਨਾ ਚਿਰ ਬੰਦੀ ਹੁੰਦੀ ਜੇਲ੍ਹ ਰੂਲ ਦੇ ਮੁਤਾਬਕ, ਜਿਵੇਂ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਉਹ ਦੱਸਿਆ ਉਹਨਾਂ ਨੇ ਕਿ ਅਸੀਂ ਫਿਰ ਇਹਨਾਂ ਨੂੰ ਲੌਕ ਐਂਡ ਕੀ 'ਚ ਕਰ ਦਿੰਦੇ ਹਾਂ। ਉਸ ਸਮੇਂ ਦੌਰਾਨ ਜਿਹੜੇ ਬੱਚੇ ਨੇ ਉਹ ਕੰਫਰਟੇਬਲ ਫੀਲ ਕਰਨ ਜੇ ਆਪਣੇ ਪੀਅਰ ਗਰੁੱਪ ਦੇ ਵਿੱਚ। ਅਸੀਂ ਵੀ ਆਫਰ ਦੈਮ ਕਿ ਜੀ ਤੁਸੀਂ ਇਹਨਾਂ ਸਾਰੇ ਬੱਚਿਆਂ ਨੂੰ ਇੱਕ ਬੈਰਕ ਦੇ ਵਿੱਚ ਹੋ ਜਾਓ ਤਾਂ ਕਿ ਬੱਚੇ ਆਪਸ ਵਿੱਚ ਖੇਡਣ। ਇਹਨਾਂ ਨੂੰ ਜਿਹੜੀ ਗੱਲ ਤੁਸੀਂ ਕਰੀ ਹੈ ਕਿ ਇੱਦਾਂ ਦਾ ਮਾਹੌਲ ਨਾ ਉਹਨਾਂ ਨੂੰ ਲੱਗੇ ਕਿ ਕੁਛ ਟਾਈਮ ਲਈ ਅਸੀਂ ਬੰਦ ਹੋ ਜਾਂਦੇ ਹਾਂ, ਉਹਨਾਂ ਦੇ ਮੈਂਟਲ ਕੋਈ ਇੱਦਾਂ ਦਾ ਅਸਰ ਨਾ ਹੋਵੇ। ਬਟ ਉਹ ਜਿਹੜੀਆਂ ਮਦਰ ਸੀਗੀਆਂ, ਉਹਨਾਂ ਦਾ ਵਿਊ ਕੁਛ ਹੋਰ ਸੀਗਾ। ਉਹ ਕਹਿੰਦੇ ਜੀ ਹੁਣ ਅਸੀਂ ਦੋ ਦੋ ਇੱਕ ਇੱਕ ਬੈਰਕ ਦੇ ਵਿੱਚ ਹੈਗੇ ਹਾਂ। ਕਈ ਵਾਰੀ ਇਹ ਹੁੰਦਾ ਬੱਚਾ ਸੁੱਤੇ ਪਏ ਨੇ ਬੱਚੇ, ਇੱਕ ਬੱਚਾ ਰੋ ਪਿਆ ਤਾਂ ਉਹਦੇ ਨਾਲ ਦੂਜੇ ਬੱਚੇ ਡਿਸਟਰਬ ਹੋ ਜਾਂਦੇ ਨੇ। ਤਾਂ ਉਹ ਇਸ ਕਰਕੇ ਅਸੀਂ ਨਹੀਂ ਚਾਹੁੰਦੀਆਂ ਕਿ ਅਸੀਂ ਇੱਕ 'ਚ ਹੋ ਜਾਈਏ। ਬਟ ਫਿਰ ਵੀ ਚੇਅਰਮੈਨ ਸਾਹਿਬ ਨੇ ਉਹਨਾਂ ਨੂੰ ਕਿਹਾ, ਸੁਪਰਡੈਂਟ ਸਾਹਿਬ ਨੂੰ, ਕਿ ਜੇ ਇਹ ਚਾਹਣ, ਔਰ ਉਹਨਾਂ ਲੇਡੀਜ਼ ਨੂੰ ਵੀ ਸਾਹਮਣੇ ਕਿਹਾ ਕਿ ਜੇ ਤੁਹਾਡੀ ਇੱਛਾ ਹੋਵੇ ਤਾਂ ਜਦੋਂ ਵੀ ਕਹੋ, ਜਿਹੜਾ ਵੀ ਤੁਹਾਡਾ ਅਟੈਂਡੈਂਟ ਹੈ, ਜਿਹੜੇ ਉੱਥੇ ਇੰਚਾਰਜ ਸਬ ਇੰਸਪੈਕਟਰ ਉਹਨਾਂ ਦੇ ਹੁੰਦੇ ਨੇ ਜੇਲ੍ਹ ਦੇ, ਅਤੇ ਇਹਨਾਂ ਨੂੰ ਤੁਸੀਂ ਦੱਸ ਦਿਓ ਔਰ ਤੁਹਾਨੂੰ ਇਹ ਇੱਕ ਜਗ੍ਹਾ 'ਤੇ ਇੱਕ ਬੈਰਕ ਦੇ ਵਿੱਚ ਤੁਸੀਂ ਰਹਿ ਸਕਦੇ ਹੋ, ਸੋ that ਤੁਹਾਡੇ ਬੱਚੇ ਕੰਫਰਟੇਬਲ ਹੋਣ।
ਰਾਜਵਿੰਦਰ ਜੀ, ਇਹ ਤਾਂ ਅ, ਜੇਲ੍ਹ ਦੀ ਗੱਲ ਹੋ ਗਈ, ਅ, ਕਿਉਂਕਿ ਤੁਸੀਂ Punjab ਕਮਿਸ਼ਨ ਦੇ ਡਿਪਟੀ ਡਾਇਰੈਕਟਰ ਹੋ, ਅਮੂਮਨ ਕਿਹੜੀਆਂ ਸ਼ਿਕਾਇਤਾਂ ਬੱਚਿਆਂ ਨੂੰ ਲੈ ਕੇ ਜੇ ਹੈ ਜ਼ਿਆਦਾਤਰ ਤੁਹਾਡੇ ਕਮਿਸ਼ਨ ਕੋਲ ਪਹੁੰਚਦੀਆਂ ਨੇ? ਕਿਉਂਕਿ ਅਮੂਮਨ ਹੁਣ ਛੋਟੇ ਬੱਚੇ ਵੀ ਜੇ ਹੈਗੇ ਨੇ ਡਰੱਗਸ ਦੇ ਵੱਲ ਵਧ ਰਹੇ ਨੇ, ਬਹੁਤ ਸਾਰੀ ਸ਼ਿਕਾਇਤਾਂ ਅਜਿਹੀਆਂ ਹੋਣਗੀਆਂ ਜਿੱਥੇ ਪੇਰੈਂਟਸ ਕਹਿੰਦੇ ਹੋਣੇ ਸਾਡੇ ਬੱਚੇ ਸਾਡੀ ਸੁਣ ਨਹੀਂ ਰਹੇ ਨੇ।
ਪੇਰੈਂਟਸ ਵੱਲੋਂ ਬੱਚਿਆਂ ਦੇ ਨਾ ਸੁਣਨ ਦੀ ਐਜ it 'ਚ ਕੋਈ ਸ਼ਿਕਾਇਤ ਨਹੀਂ ਜੀ ਆਉਂਦੀ। ਜਿਹੜੀਆਂ ਅਕਸਰ ਸਾਡੇ ਕੋਲ ਸ਼ਿਕਾਇਤ ਆਉਂਦੀਆਂ ਨੇ, ਉਹ ਇਹਨਾਂ ਦੇ ਵਾਇਲੇਸ਼ਨ ਦੀਆਂ ਕੁਛ ਆਉਂਦੀਆਂ ਨੇ, ਕੁਛ ਸਕੂਲਾਂ ਨਾਲ ਸੰਬੰਧਿਤ ਆਉਂਦੀਆਂ ਨੇ, ਕੁਛ ਜਿਵੇਂ ਕੋਈ ਮੈਟਰ ਪੁਲਿਸ ਦੇ ਹੁੰਦੇ ਨੇ ਕਿ ਜੀ ਬੱਚੇ ਨੂੰ ਕਿਸੇ ਨੇ ਅਬਿਊਜ਼ ਕਰਨ ਦੀ ਕੋਸ਼ਿਸ਼ ਕਰੀ, ਕਿਸੇ ਨੇ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਟਾਈਮਲੀ ਐਕਸ਼ਨ ਨਹੀਂ ਲਿਆ। ਅਤੇ ਉਹਦੇ ਵਿੱਚ ਈਵਨ ਜਿਹੜੇ ਸਾਡੇ ਮੈਟਰੋ ਸਿਟੀ ਨੇ, ਜਿਵੇਂ ਲੁਧਿਆਣਾ ਹੈ, ਅੰਮ੍ਰਿਤਸਰ ਹੈ, ਜਲੰਧਰ ਹੈ, ਕੁਛ ਕੁਛ ਜਿਹੜੇ ਬੱਚੇ ਨੇ ਉਹ ਸਾਡੇ ਕੋਲ ਬਾਹਰਲੇ ਪ੍ਰਵਾਸੀ ਸਾਡੇ ਕੋਲ ਇੱਥੇ ਰਹਿ ਕੇ ਕੰਮ ਕਰ ਰਹੇ ਨੇ, ਕਿਉਂਕਿ ਉਹ ਆਪ ਕੰਮ 'ਤੇ ਜਾਂਦੇ ਨੇ, ਮਗਰੋਂ ਬੱਚੇ ਘਰੇ ਇਕੱਲੇ ਹੁੰਦੇ ਨੇ। ਉਹਨਾਂ ਦੇ ਕੁਛ ਰਨਵੇ ਦੀਆਂ ਜ਼ਰੂਰ ਜਿਹੜੀਆਂ ਕੰਪਲੇਂਟਸ ਆਉਂਦੀਆਂ ਨੇ ਕਿ ਜੀ ਸਾਡਾ ਬੱਚਾ ਘਰੋਂ ਕੋਈ ਮੁੰਡਾ ਲੜਕੀ ਨੂੰ ਲੈ ਗਿਆ, ਉਹ ਹੁਣ ਬੱਚੀ ਲੱਭ ਨਹੀਂ ਰਹੀ। ਉੱਦਾਂ ਦੀਆਂ ਕੰਪਲੇਂਟਸ ਆਉਂਦੀਆਂ ਨੇ, ਜਿਹਦੇ ਨਾਲ ਅਸੀਂ ਫਿਰ ਉਹ ਪੁਲਿਸ ਨੂੰ ਉਹ ਕਹਿ ਕੇ।
ਇਸ ਦੇ ਵਿਚਕਾਰ ਸਾਈਬਰ ਵੀ ਆਉਂਦੀ, ਕਿਉਂਕਿ ਬੱਚਿਆਂ ਨੂੰ ਲੈ ਕੇ ਬਹੁਤ ਸਾਰੀ ਚੀਜ਼ਾਂ ਸਾਈਬਰ ਨਾਲ ਵੀ ਜੁੜੀਆਂ, ਸਾਈਬਰ ਕ੍ਰਾਈਮ ਨਾਲ।
ਸਾਈਬਰ ਦੀਆਂ ਡਾਇਰੈਕਟਲੀ ਸਾਡੇ ਕੋਲ ਕੋਈ ਨਹੀਂ ਆਈ ਅਜੇ ਤੱਕ, ਬਟ ਅਸੀਂ for the safety and security of the children, ਮੈਂ ਇਹ ਦੱਸਣ 'ਚ ਅੱਜ ਖੁਸ਼ੀ ਮਹਿਸੂਸ ਕਰਦਾ ਕਿ ਕੱਲ੍ਹ ਅਠਾਰਾਂ ਤਰੀਕ ਸੀ, ਕੱਲ੍ਹ ਵੀ ਅੰਮ੍ਰਿਤਸਰ ਅਤੇ ਪਟਿਆਲੇ ਦੇ ਵਿੱਚ ਦੋ ਵਰਕਸ਼ਾਪ ਜਿਹੜੀਆਂ ਨੈਸ਼ਨਲ ਕਮਿਸ਼ਨ ਦੇ ਸਹਿਯੋਗ ਦੇ ਨਾਲ Punjab ਦੇ ਵਿੱਚ ਅਸੀਂ ਕਰੀਆਂ ਨੇ। ਅੱਜ ਵੀ ਦੋ ਵਰਕਸ਼ਾਪਾਂ ਨੇ, ਜਿਹਦੇ 'ਚ ਇਸੇ ਕਰਕੇ ਸਾਡੇ ਜਿਹੜੇ ਚੇਅਰਮੈਨ ਸਾਹਿਬ ਨੇ ਸਰਦਾਰ ਕਮਰਦੀਪ ਸਿੰਘ, ਉਹ ਇਸ ਪ੍ਰੋਗਰਾਮ 'ਤੇ ਆ ਨਹੀਂ ਪਾਏ, ਕਿਉਂਕਿ ਅੱਜ ਉਹ ਜਲੰਧਰ ਇਹੀ ਸੇਮ ਜਿਹੜੀ ਵਰਕਸ਼ਾਪ ਆ, ਜਿਹਦੇ 'ਚ ਅਸੀਂ ਇੱਕ ਸੌ ਤੋਂ ਲੈ ਕੇ ਇੱਕ ਸੌ ਵੀਹ ਤੱਕ ਪਾਰਟੀਸਪੈਂਟ ਜਿਹੜੇ ਸਕੂਲਾਂ ਦੇ ਹੈੱਡਸ ਨੇ, ਪ੍ਰਿੰਸੀਪਲ ਨੇ, ਜਿੱਥੇ ਉਹਨਾਂ ਨਾਲ ਅੱਜ ਸਾਡੇ ਦਿੱਲੀ ਤੋਂ ਆਏ ਰਿਸੋਰਸ ਪਰਸਨ, ਉਹ ਇਸੇ ਗੱਲ 'ਤੇ ਵਿਚਾਰਾਂ ਹੋ ਰਹੀਆਂ ਨੇ ਕਿ ਬੱਚਿਆਂ ਨੂੰ ਸਾਈਬਰ ਸੇਫਟੀ ਕਿਵੇਂ ਰੱਖਣੀ ਹੈ, ਕਿਵੇਂ ਸਿਖਾਉਣਾ ਹੈ, ਕਿਵੇਂ ਬੱਚਿਆਂ ਨੂੰ। ਦੇਖੋ, ਇੰਟਰਨੈਟ ਦਾ ਜ਼ਮਾਨਾ ਹੈ, ਸਕੂਲਾਂ ਦੇ ਵਿੱਚ ਸਾਰਿਆਂ ਦੇ ਵਿੱਚ ਇੰਟਰਨੈਟ ਚੱਲਦਾ। ਕੋਵਿਡ ਦੌਰਾਨ ਦੇਖਿਆ ਕਿ ਲਗਭਗ ਜਿਹੜੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਵੀ ਮੋਬਾਈਲ ਫੋਨ 'ਤੇ ਕੰਮ ਕਰਨਾ ਪੈ ਗਿਆ। ਉਹ ਮੋਬਾਈਲ ਫੋਨ 'ਤੇ ਫਿਰ ਸਾਨੂੰ ਵਾਈਫਾਈ ਯੂਜ਼ ਕਰਨਾ ਪੈਂਦਾ, ਸਾਨੂੰ ਨੈੱਟ ਯੂਜ਼ ਕਰਨਾ ਪੈਂਦਾ। ਉਹ ਜਦੋਂ ਨੈੱਟ ਯੂਜ਼ ਕਰਦੇ ਹਾਂ ਤਾਂ ਉਹ 'ਤੇ ਕੁਛ ਹੋਰ ਬਹੁਤ ਇੱਦਾਂ ਦੀਆਂ ਸਾਈਟਸ ਨੇ ਜਿਹੜੀਆਂ ਉਹ ਬੱਚਿਆਂ ਨੂੰ ਖਰਾਬ ਕਰਦੀਆਂ ਨੇ। ਉਹਨਾਂ ਨੂੰ ਪਲੱਗ ਔਨ ਤੁਸੀਂ ਕਿਵੇਂ ਕਰਨਾ, ਇਹਦੇ ਬਾਰੇ ਉਹਨਾਂ ਨੂੰ ਬੱਚਿਆਂ ਨੂੰ ਕਿਵੇਂ ਬਚਾਉਣਾ। ਸਕੂਲਾਂ ਦੇ ਵਿੱਚ ਸਾਰਿਆਂ ਦੇ ਵਿੱਚ ਨੈੱਟ ਲੱਗੇ ਨੇ, ਭਾਵੇਂ ਸਰਕਾਰੀ ਸਕੂਲ ਨੇ ਉਹ, ਉੱਥੇ ਵੀ ਜਿਹੜੀ ਪੜ੍ਹਾਈ ਆ ਉਹਨਾਂ ਨੂੰ ਕੰਪਿਊਟਰ 'ਤੇ ਕਰਾਈ ਜਾਂਦੀ ਹੈ। ਉੱਥੋਂ ਕਿਵੇਂ ਅਸੀਂ ਬੱਚਿਆਂ ਨੂੰ ਆਪਣਿਆਂ ਨੂੰ ਸੰਭਾਲ ਕਰਨੀ ਆ ਤਾਂ ਕਿ ਉਹਨਾਂ ਦਾ ਫਿਊਚਰ ਖਰਾਬ ਨਾ ਹੋਵੇ, ਇਹਦੇ ਲਈ ਅਸੀਂ ਆਲਰੇਡੀ ਲੱਗੇ ਹਾਂ। ਕੱਲ੍ਹ ਸੇਮ ਟੋਪਿਕ 'ਤੇ ਹੁਸ਼ਿਆਰਪੁਰ ਦੇ ਵਿੱਚ ਵੀ ਇਹ ਜਿਹੜੀ ਵਰਕਸ਼ਾਪ ਹੈ, ਜਿੱਥੇ ਕੱਲ੍ਹ ਵੀ ਸਾਡੇ ਚੇਅਰਮੈਨ ਸਾਹਿਬ ਜਾ ਰਹੇ ਨੇ। ਅੱਜ ਲੁਧਿਆਣੇ ਅਤੇ ਅੱਜ ਜਲੰਧਰ ਦੋ ਜਗ੍ਹਾ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਕਮਿਸ਼ਨ ਜਾਂ ਸਰਕਾਰ ਉਹ ਆਪਣੇ ਵੱਲੋਂ ਬੈਸਟ ਪੋਸੀਬਲ ਵੇ ਨਾਲ ਅਸੀਂ ਲੱਗੇ ਹੋਏ ਹਾਂ। ਔਰ ਅਸੀਂ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਅਸੀਂ ਉੱਥੇ ਜਿਹੜੇ ਸਾਡੇ ਸਕੂਲ ਦੇ ਟੀਚਰ ਨੇ ਜਾਂ ਹੈੱਡਸ ਨੇ, ਪ੍ਰਿੰਸੀਪਲ ਨੇ, ਉਹਨਾਂ ਨੂੰ ਐਜ ਏ ਮਾਸਟਰ ਟ੍ਰੇਨਰ ਤਿਆਰ ਕਰ ਰਹੇ ਹਾਂ ਤਾਂ ਕਿ ਉਹ ਆਪਣੇ ਸਕੂਲ ਦੇ ਜਾ ਕੇ ਸਾਰੇ ਟੀਚਰਸ ਨੂੰ ਅਤੇ ਜਿਹੜੇ ਉਹਨਾਂ ਦੇ ਜਿਵੇਂ ਕਲਸਟਰ ਹੈੱਡ ਨੇ, ਉਹ ਆਪਣੇ ਕਲਸਟਰ ਦੇ ਟੀਚਰਸ ਨੂੰ, ਸੋ that ਜਿਹੜੀ ਇਨਫੋਰਮੇਸ਼ਨ ਹੈ ਡਿਸੈਮੀਨੇਟ ਹੋ ਜੇ up to the ground level। ਅੱਗੇ ਉਹ ਇਵੇਂ ਜਿਵੇਂ ਬੱਚਿਆਂ ਨੂੰ ਬੱਚਿਆਂ ਨੂੰ ਤੁਸੀਂ ਜਿੰਨੇ ਵੀ ਇਹ ਸਾਡੇ ਸੈਕਸ਼ੂਅਲੀ ਅਬਿਊਜ਼ ਨੇ, ਇਹਨਾਂ ਤੋਂ ਕਿਵੇਂ ਬਚਾਉਣਾ ਹੈ, ਪੋਕਸੋ ਐਕਟ ਬਾਰੇ ਜਾਣਕਾਰੀ ਦੇ, ਜੇ ਜੇ ਐਕਟ ਬਾਰੇ ਦੱਸਣਾ, ਇਹ ਸਾਰਾ ਅਸੀਂ ਗਾਹੇ ਬਗਾਹੇ ਜਿਹੜਾ ਕਮਿਸ਼ਨ ਹੈ ਆਪਣੇ ਵੱਲੋਂ ਤਤਪਰਤਾ ਨਾਲ ਲੱਗਿਆ ਹੋਇਆ ਔਰ ਕਰ ਰਿਹਾ ਹੈ।
ਤੁਹਾਡੇ ਨਾਲ ਦੁਬਾਰਾ ਮੁਲਾਕਾਤ ਹੋਏਗੀ, ਜਾਣਾਂਗੇ Punjab ਚਿਲਡਰਨ ਕਮਿਸ਼ਨ ਕੀ ਕੁਝ ਕਰ ਰਿਹਾ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਜਲੰਧਰ ਤੇ ਲੁਧਿਆਣੇ ਦੇ ਵਿਚਕਾਰ ਸਾਈਬਰ ਸੇਫਟੀ ਟਿਪਸ ਬੱਚਿਆਂ ਨੂੰ ਸਿਖਾਏ ਜਾ ਰਹੇ ਨੇ। ਤਾਂ ਇੱਕ ਹੋਰ ਗੱਲ ਹੈਗੀ ਹੈ ਜੇਲ੍ਹਾਂ ਦੇ ਵਿਚਕਾਰ, ਕਿਉਂਕਿ ਜਦ ਇਹ ਕਮਿਸ਼ਨ ਗਿਆ ਸੀਗਾ ਜੇਲ੍ਹਾਂ ਦੇ ਵਿਚਕਾਰ, ਤਾਂ ਇਹਨਾਂ ਨੇ ਕਿਹਾ ਕਿ ਬੱਚੇ ਸੁਰੱਖਿਅਤ ਨੇ, ਸਭ ਕੁਝ ਮਿਲਿਆ, ਸਿਰਫ ਇੱਕ ਚੀਜ਼ ਦੀ ਕਮੀ ਸੀਗੀ, ਉਹ ਡਾਈਪਰ ਸੀਗੀ। ਲੇਕਿਨ ਸਭ ਤੋਂ ਵੱਡੀ ਗੱਲ ਹੈ, ਅਮੂਮਨ ਕੋਈ ਵੀ ਮਾਂ ਨਹੀਂ ਚਾਹੇਗੀ ਉਹਦਾ ਬੱਚਾ ਜੇਲ੍ਹ ਦੇ ਵਿਚਕਾਰ ਹੋਵੇ, ਲੇਕਿਨ ਕੁਝ ਸਥਿਤੀਆਂ ਅਜਿਹੀਆਂ ਬਣ ਜਾਂਦੀਆਂ ਜਿੱਥੇ ਮਹਿਲਾਵਾਂ ਨੂੰ ਜੇ ਹੈ ਅਪਰਾਧੀ ਘੋਸ਼ਿਤ ਕੀਤਾ ਜਾਂਦਾ ਤੇ ਅਪਰਾਧੀ ਘੋਸ਼ਿਤ ਹੋਣ ਦੇ ਕਰਕੇ ਉਹ ਜੇਲ੍ਹਾਂ ਦੇ ਵਿਚਕਾਰ ਪਹੁੰਚ ਜਾਂਦੇ ਨੇ। ਤਾਂ ਬਹੁਤ ਧਿਆਨ ਦੇਣਾ ਜ਼ਰੂਰਤ ਹੈਗੀ ਹੈ ਕਿ ਅਪਰਾਧ ਨਹੀਂ ਕਰਨਾ ਤੇ ਅੱਗੇ ਜੇ ਅਪਰਾਧ ਕਰ ਉਸ ਨੂੰ ਵੀ ਰੋਕਣਾ, ਕਿਉਂਕਿ ਫਿਊਚਰ ਜੇ ਹੈਗਾ, ਜੋ ਬੱਚਾ ਹੈਗਾ, ਉਹ ਤੁਹਾਡੇ ਨਾਲ ਤੁਹਾਡੇ ਨਾਲ ਜੇਲ੍ਹ ਦੇ ਵਿਚਕਾਰ ਰਹੇਗਾ। ਕੈਮਰਾਮੈਨ ਜਗਜੀਤ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।